ਸਤਿਕਾਰ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦਿੱਤਾ ਗਿਆ। ਪਾਵਨ ਸਰੂਪਾਂ ਦੀ ਛਪਾਈ ਸੰਤਾਲੀ ਸੌ ਗਲਤੀਆਂ ਦਾ ਦਾਅਵਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮਰਜ਼ਾਦਾ ਮੰਗ ਪੱਤਰ ਦਿੱਤਾ ਹੈ, ਕਿਉਂਕਿ ਆਏ ਦਿਨ ਬਹੁਤ ਜ਼ਿਆਦੀਆਂ ਥਾਵਾਂ ਤੇ ਘਟਨਾਵਾਂ ਵਾਪਰ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਵਾਲੀਆਂ, ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਉਹਦਾ ਕੋਈ ਕਾਰਨ ਹੈ, ਉਹ ਅੱਜ ਅਸੀਂ ਕੁਝ ਗੱਲਾਂ ਲਿਖ ਕਰਕੇ ਦੇ ਕੇ ਆਏ ਹਾਂ। ਨੰਬਰ ਇੱਕ ਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ਿਤ ਹੋ ਰਹੇ ਨੇ ਰਾਮਸਰ, ਉੱਥੇ ਕੁਝ ਮੋਨੇ ਬੰਦੇ ਕੰਮ ਕਰ ਰਹੇ ਹਨ ਤੇ ਉੱਥੇ ਇੱਕ ਸੌ ਨੱਬੇ ਜਾਂ ਪਚਾਨਵੇਂ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ, ਜੋ ਜਥੇਦਾਰ ਹਰਪ੍ਰੀਤ ਸਿੰਘ ਜੀ, ਅਸੀਂ ਮੀਡੀਆ ਵਿੱਚ ਇੱਕ ਡਿਬੇਟ ਵੇਖੀ ਸੀ ਕਿ ਉਹਨਾਂ ਨੇ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਪਾਵਨ ਪਵਿੱਤਰ ਜਿਹੜੇ ਸ਼ਬਦ ਲਿਖੇ ਜਾਂਦੇ ਹਨ, ਉਹ ਇੱਕ ਬੰਨਿਓ ਦੂਜੇ ਬੰਨੇ ਦਿਖਣ ਲੱਗ ਪਏ ਨੇ, ਜਿਹਦੇ ਕਰਕੇ ਉਹ ਕਿਤੇ ਪ੍ਰਕਾਸ਼ ਨਹੀਂ ਹੋ ਸਕਦੇ। ਉਹਨਾਂ ਨੂੰ ਵੀ ਗੋਇੰਦਵਾਲ ਸਾਹਿਬ ਭੇਜਣ ਵਾਸਤੇ ਕਿਤੇ ਇਜਾਜ਼ਤ ਮੰਗੀ, ਉਹਨਾਂ ਨੇ ਦਿੱਤੀ ਨਹੀਂ, ਉਹ ਅਜੇ ਵੀ ਉੱਥੇ ਨੇ। ਇਸ ਕਰਕੇ ਅਸੀਂ ਜਿਹੜੇ ਕੰਟੇਨਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਾਹਰਲੇ ਦੇਸ਼ਾਂ 'ਚ ਭੇਜ ਰਹੇ ਹਨ, ਉਹ ਵੀ ਲਿਖ ਕੇ ਦੇ ਕੇ ਆਏ ਹਾਂ। ਤੇ ਇੱਕ ਜਿਹੜਾ ਵਾ ਪਿੰਡਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਾਂ ਚਾਰ ਅੰਗ ਮਹਾਰਾਜ ਦੇ ਬਿਰਧ ਹੋ ਜਾਂਦੇ ਹਨ, ਪ੍ਰਚਾਰਕ ਪੜਤਾਲ ਕਰਨ ਜਾਂਦੇ ਹਨ, ਉਹ ਬਿਰਧ ਲਿਖ ਦਿੰਦੇ ਹਨ, ਉਹ ਸ੍ਰੀ ਗੋਇੰਦਵਾਲ ਸਾਹਿਬ ਭੇਜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਸਕਾਰ ਕਰ ਦਿੰਦੇ ਹਨ, ਉਹ ਵੀ ਬੜਾ ਦੁਖਦਾਈ ਹੈ। ਇਹ ਜਿਹੜੀਆਂ ਅਸੀਂ ਅੱਜ ਸਤਿਗੁਰਾਂ ਦੇ ਸਤਿਕਾਰ ਵਾਸਤੇ ਉਹਨਾਂ ਨੂੰ ਲਿਖ ਕੇ ਦੇ ਕੇ ਆਏ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਇਸ ਵੇਲੇ ਪ੍ਰਕਾਸ਼ਿਤ ਹੋ ਰਹੇ ਹਨ, ਉਹਨਾਂ ਦੇ ਵਿੱਚ ਪਾਵਨ ਪਵਿੱਤਰ ਜਿਹੜਾ ਸ਼ਬਦ ਹਨ ਤੇ ਇਹਨਾਂ ਦੇ ਛਾਪੇ ਦੇ ਵਿੱਚ ਬਹੁਤ ਮਿਸਟੇਕਾਂ ਹਨ, ਕਿ ਭਾਵ ਕਿ ਘੱਟੋ ਘੱਟ ਸੰਤਾਲੀ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਜਿਹੜੇ ਛਾਪੇ ਨਾਲ ਛਾਪ ਰਹੇ ਨੇ ਮਹਾਰਾਜ ਦੇ ਪਾਵਨ ਪਵਿੱਤਰ ਬਾਣੀ, ਉਹਦੇ ਵਿੱਚ ਮਿਸਟੇਕਾਂ ਹਨ। ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ, ਉਹਨਾਂ ਨੂੰ ਪੂਰਨ ਤੌਰ ਤੇ ਰਾਮਸਰ ਦੀ ਜਿਹੜੀ ਪ੍ਰੈਸ ਹੈ ਉੱਤੇ ਪਾਬੰਦੀ ਲਾਈ ਜਾਵੇ। ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਿੰਡਾਂ ਵਿੱਚ ਪ੍ਰਕਾਸ਼ ਹੋ ਚੁੱਕੇ ਹਨ, ਉਹਨਾਂ ਨੂੰ ਅੱਜ ਸਤਿਕਾਰ ਵਾਸਤੇ ਵੱਧ ਤੋਂ ਵੱਧ ਸਤਿਕਾਰ ਕਰਾਇਆ ਜਾਵੇ। ਪਿੰਡਾਂ ਦੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਗ੍ਰੰਥੀ ਜਿਹੜੇ ਹਨ, ਕਈ ਤਾਂ ਬਿਲਕੁਲ ਕੋਈ ਨਿਤਨੇਮ ਨਹੀਂ ਪਿੰਡਾਂ ਦੇ ਵਿੱਚ ਹੋ ਰਿਹਾ, ਭਾਵ ਕਿ ਜਦੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਨੇ, ਕਈ ਇੱਦਾਂ ਹੋ ਰਿਹਾ ਹੈ ਕਿ ਕਈਆਂ ਨੇ ਗੁਰੂ ਘਰ ਬਣਾਏ ਹਨ ਤੇ ਉੱਥੇ ਜਿਹੜੀ ਲੜਕੀ ਲੜਕਾ ਘਰੋਂ ਭੱਜ ਕੇ ਚਲ ਜਾਂਦਾ ਹਨ ਜਾਂਦੇ ਹਨ, ਉਹਨਾਂ ਦੀ ਕੋਰਟ ਮੈਰਿਜ ਕੀਤੀ ਜਾਂਦੀ ਹੈ। ਤੇ ਜਿਹੜੇ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੋਂ ਇਹ ਆਪਣੇ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦਾ ਤੋਸਾ ਸਾਹਿਬ ਤੋਸੇ ਦੇ ਵਿੱਚ ਮਹਾਰਾਜ ਤੋਸੇ ਖਾਨੇ ਦੇ ਵਿੱਚ ਸੁਭਾਇਮਾਨ ਕੀਤੇ ਸਨ, ਉਹ ਸ਼੍ਰੋਮਣੀ ਕਮੇਟੀ ਨੇ ਕਿੱਥੇ ਭੇਜੇ ਹਨ? ਉਹ ਵੀ ਜਿਹੜੀਆਂ ਚੀਜ਼ਾਂ ਹਨ, ਉਹ ਵੀ ਉਹ ਵੀ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਪੁਰਾਤਨ ਹਨ, ਉਹ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਲਿਆਂਦੀਆਂ ਜਾਣ। ਅਸੀਂ ਅੱਜ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਭਾਈ ਜਗਰੂਪ ਸਿੰਘ ਹਨ, ਉਹਨਾਂ ਨੂੰ ਅਸੀਂ ਅੱਜ ਜੋ ਮਰਜ਼ਾਦਾ ਪੱਤਰ ਜਿਹੜਾ ਦਿੱਤਾ ਗਿਆ ਹੈ ਕਿ ਜਲਦੀ ਹੀ ਇਹ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣ। ਅਸੀਂ ਪਹਿਲਿਆਂ ਨੂੰ ਪਹਿਲਾਂ ਵੀ ਪੁੱਛਿਆ ਕਿ ਜਿਹੜੇ ਪਹਿਲੇ ਤੁਹਾਨੂੰ ਮੰਗ ਪੱਤਰ ਅਸੀਂ ਦੇ ਕੇ ਗਏ ਹਾਂ ਜੀਵਨ ਸਿੰਘ ਚਤਰ ਸਿੰਘ ਵਾਲਾ, ਉਹਦੇ ਕੀ ਬਾਰੇ ਕੀ ਕੀਤਾ ਆਂਦੇ, ਉਹਦੀ ਪੜਤਾਲ ਹੋ ਰਹੀ ਹੈ, ਉਹ ਜਲਦੀ ਹੀ ਕੋਈ ਨਾ ਕੋਈ ਫੈਸਲਾ ਲਿਆ ਜਾਵੇਗਾ। ਅਸੀਂ ਜੇਕਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਪ੍ਰਕਾਸ਼ਮਾਨ ਹੋ ਰਹੇ ਹਨ ਰਾਮਸਰ, ਇੱਥੇ ਸਿੰਘ ਸਾਹਿਬ ਦੇ ਕੋਲੋਂ ਮੰਗ ਕਰਦੇ ਹਾਂ ਪਹਿਲ ਦੇ ਆਧਾਰ ਤੇ ਪਾਬੰਦੀ ਲੱਗ ਜਾਣੀ ਚਾਹੀਦੀ ਹੈ। ਦੂਸਰਾ, ਸ੍ਰੀ ਗੋਇੰਦਵਾਲ ਸਾਹਿਬ ਜਿਹੜੇ ਦੋ ਜਾਂ ਚਾਰ ਅੰਗ ਬਿਰਧ ਹੁੰਦੇ ਹਨ, ਉੱਥੇ ਜਿਹੜੇ ਅਗਨ ਭੇਟ ਕੀਤੇ ਜਾ ਰਹੇ ਹਨ, ਉੱਥੇ ਵੀ ਪਾਬੰਦੀ ਲਾ ਦੇਣੀ ਚਾਹੀਦੀ ਹੈ, ਕਿਉਂਕਿ ਜੇ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਬਿਰਧ ਹਨ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਸੀ, ਪਰ ਇਹ ਅਜੇ ਤੱਕ ਧਿਆਨ ਨਹੀਂ ਸ਼੍ਰੋਮਣੀ ਕਮੇਟੀ ਦੇ ਰਹੀ। ਤੇ ਜਿਹੜੇ ਇੱਕ ਸੌ ਨੱਬੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਜ ਕੋਈ ਜਿਹੜਾ ਮਿਸਟੇਕਾਂ ਨਹੀਂ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਸ਼ਬਦਾਂ ਦੀ ਜਿਹੜੀ ਸ਼ਾਹੀ ਦੇ ਨਾਲ ਜਾਂ ਅੰਗ ਹਲਕਾ ਲੱਗਣ ਕਾਰਨ ਮਹਾਰਾਜ ਜੀ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਹਨ, ਉਹਨਾਂ ਦੇ ਉੱਪਰ ਭਾਵੇਂ ਠੇਕੇਦਾਰ ਹੈ ਤੇ ਭਾਵੇਂ ਉੱਥੋਂ ਦਾ ਕੋਈ ਮੈਨੇਜਰ ਹੈ ਜਾਂ ਸੂਬੇਦਾਰ ਹੈ ਜਾਂ ਕੋਈ ਵੀ ਹੈ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਉਣੀ ਚਾਹੀਦੀ ਹੈ ਕਿ ਇਹ ਜਿਹੜੀ ਮਿਸਟੇਕ ਹੋਈ ਹੈ ਕਿਉਂ ਹੋਈ ਹੈ, ਇਹਦਾ ਜ਼ਰੂਰ ਪੰਜ ਮੈਂਬਰੀ ਜਾਂ ਕੋਈ ਇਸ ਤੋਂ ਬਣਾ ਕੇ ਇਹਦੀ ਪੜਤਾਲ ਕਰਨੀ ਚਾਹੀਦੀ ਹੈ। ਇਹ ਅਸੀਂ ਅੱਜ ਸ੍ਰੀ ਅਕਾਲ ਤਖਤ ਜਥੇਦਾਰ ਨੂੰ ਦਿੱਤੇ ਆ, ਵੇਂਹਦੇ ਹੁਣ ਕਿੰਨੀ ਕੁ ਜਲਦੀ ਕਾਰਵਾਈ ਕਰਦੇ।
ਭਾਈ ਬਲਬੀਰ ਸਿੰਘ, ਤੁਸੀਂ ਇੱਕ ਗੱਲ ਕਹੀ ਸੰਤਾਲੀ ਸੌ, ਤੁਸੀਂ ਉਹ ਗੱਲ ਕਲੀਅਰ ਨਹੀਂ ਕਰ ਪਏ। ਸੰਤਾਲੀ ਸੌ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਵਿੱਚ ਗਲਤੀਆਂ ਨੇ ਜਾਂ ਸੰਤਾਲੀ ਸੌ ਗਲਤੀਆਂ ਨੇ?
ਨਹੀਂ, ਸੰਤਾਲੀ ਸੌ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੇ ਵਿੱਚ ਸਿਹਾਰੀ ਬਿਹਾੜੀ ਔਂਕੜ ਦਲੈਂਕੜੇ ਜਿਹੜੇ ਆ, ਉਹ ਜਿਹੜਾ ਇਹਨਾਂ ਦਾ ਪ੍ਰੈਸ ਦਾ ਛਾਪਾ ਵਾ ਉਹਦੇ ਵਿੱਚ ਗਲਤੀਆਂ ਵਾ ਸੰਤਾਲੀ ਸੌ।
ਭੇਦ ਹੈ ਸੰਤਾਲੀ ਸੌ ਇੱਕ ਗੁਰੂ ਗ੍ਰੰਥ ਸਾਹਿਬ ਦੇ ਬੀੜ ਦੇ ਵਿੱਚ।
ਇਹ ਵਾਰ ਬਾਬਾ ਹਰਨਾਮ ਸਿੰਘ ਧੂਮੇ ਨੇ ਸਾਨੂੰ ਇਹ ਗੱਲ ਦੱਸੀ ਸੀ ਕਿ ਸਾਡੇ ਬੁੱਟਰ ਨੇ ਜਿਹੜਾ ਵਾ ਇਹ ਹੈੱਡ ਗ੍ਰੰਥੀ ਬਣਾਇਆ ਜਾ ਰਿਹਾ ਵਾ, ਉਹਨੇ ਇਹ ਖਰੜਾ ਤਿਆਰ ਕੀਤਾ ਵਾ। ਹੁਣ ਵੇਖੋ ਹੈੱਡ ਗ੍ਰੰਥੀ ਭਾਈ ਅਮਰਜੀਤ ਸਿੰਘ ਬੁੱਟਰ ਬਣ ਰਹੇ ਨੇ, ਵੇਖਦੇ ਆ ਕਿ ਉਹ ਹੁਣ ਕੀ ਧਿਆਨ ਦਿੰਦੇ ਨੇ ਇੱਧਰ ਮਹਾਰਾਜ ਦੀ ਬਾਣੀ ਦੇ ਸਤਿਕਾਰ ਵਾਸਤੇ। ਉਹਨਾਂ ਨੇ ਅਗਾੜੀ ਖਰੜਾ ਤਿਆਰ ਕੀਤਾ ਹੈ, ਜਿਹਦੇ ਕਰਕੇ ਸਾਨੂੰ ਪਤਾ ਲੱਗਾ ਸੀ।
ਤੁਸੀਂ ਰਾਮਸਰ ਦੀ ਗੱਲ ਕੀਤੀ,
ਪਰ ਇਹ ਤਾਂ ਇੱਕ ਬੜੀ ਬੜੀ ਗਲਤ ਗੱਲ ਹੋ ਗਈ ਕਿ ਸੰਤਾਲੀ ਸੌ ਦੇ ਕਰੀਬ ਪਾਠ ਭੇਦ ਹੈਗੇ ਨੇ। ਇਹ ਤਾਂ ਫਿਰ ਸਿੱਧੇ ਤੌਰ ਤੇ ਆਸਥਾ ਦੇ ਨਾਲ ਖਿਲਵਾੜ ਹੋ ਗਿਆ ਨਾ।
ਇਹ ਇੱਕ ਨਹੀਂ ਬੜੇ ਚਿਰ ਦਾ ਇਹ ਕਰ ਰਹੇ ਨੇ ਸ਼੍ਰੋਮਣੀ ਕਮੇਟੀ ਵਾਲੇ, ਜਾਪਦਾ ਕਿਸੇ ਨਾਲ ਕਿਸੇ ਨਾਲ ਰਲੇ ਹੋਏ ਨੇ। ਜਿਹੜੇ ਪੁਰਾਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹ ਆਏ ਦਿਨ ਕੋਈ ਵੀ ਅਸੀਂ ਪੁੱਛਦੇ ਹਾਂ ਕਿ ਕੋਈ ਰਿਕਾਰਡ ਰੱਖਿਆ ਗੋਇੰਦਵਾਲ ਸਾਹਿਬ ਦੇ, ਕੋਈ ਵੀਡੀਓਗ੍ਰਾਫਰੀ ਕੀਤੀ ਹੈ? ਪ੍ਰਚਾਰਕ ਦੇ ਕਹਿਣ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੋਇੰਦਵਾਲ ਸਾਹਿਬ ਅਗਨ ਭੇਟ ਨਾ ਕਰਨ। ਅਵਲ ਜੇ ਜਿਹੜੇ ਕਰਵਾਏ ਗਏ ਨੇ ਉਹਨਾਂ ਦਾ ਰਿਕਾਰਡ ਸ੍ਰੀ ਅਕਾਲ ਤਖਤ ਜਥੇਦਾਰ ਜ਼ਰੂਰ ਮੰਗਾਵੇ ਕਿ ਜਿਹੜੇ ਪਹਿਲੇ ਗੁਰੂ ਗ੍ਰੰਥ ਸਾਹਿਬ ਕਿੰਨੇ ਕਰ ਚੁੱਕੇ ਨੇ ਤੁਸੀਂ ਅਗਨ ਭੇਟ, ਉਹਦਾ ਸਾਰਾ ਰਿਕਾਰਡ ਜਿਹੜਾ ਵਾ ਉਹ ਜ਼ਰੂਰ ਮੰਗੇ, ਤੇ ਜਿਹੜੇ ਗਾਂਹ ਕਰ ਰਹੇ ਨੇ ਉਹਨਾਂ ਦੇ ਬਿਲਕੁਲ ਰੋਕ ਲਾਈ ਜਾਵੇ, ਨਾ ਕੀਤੇ ਜਾਣ, ਕਿਉਂਕਿ ਵੀਡੀਓਗ੍ਰਾਫਰੀ ਵੀ ਹੋਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕਿੰਨੇ ਪਾਵਨ ਪਵਿੱਤਰ ਸ਼ਬਦ ਜਿਹੜੇ ਉਹ ਬਿਰਧ ਹਨ।
ਆ ਤੁਸੀਂ ਰਾਮਸਰ ਦੀ ਗੱਲ ਕੀਤੀ ਹੈ ਕਿ ਉੱਥੇ ਮੋਨੇ ਘੋਨੇ ਕੰਮ ਕਰ ਰਹੇ ਨੇ ਜਾਂ ਉੱਥੇ ਪ੍ਰਬੰਧ ਜਿਹੜਾ ਨਹੀਂ ਸਹੀ ਹੋ ਰਿਹਾ। ਬੀਤੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵਿਭਾਗੀ ਕਾਰਵਾਈ ਕੀਤੀ ਹੈ, ਕੀ ਲੱਗਦਾ ਕਿ ਉੱਥੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ?
ਵੇਖੋ ਕਿਹੜੇ ਕਿੱਥੇ ਕੀਤੀ ਭਾਈ ਹਰਜਿੰਦਰ ਸਿੰਘ ਧਾਮੀ ਨੇ?
ਤਾਂ ਵਿਭਾਗੀ ਕਾਰਵਾਈ ਜਿਹੜੇ ਕਿ ਸਕੱਤਰਾਂ ਨੂੰ ਚੇਂਜ ਕੀਤੇ ਗਏ ਨੇ,
ਸਕੱਤਰ ਚੇਂਜ ਕੀਤੇ ਗਏ ਜੀ
ਨਹੀਂ ਨਹੀਂ ਕੀਤੇ ਕਿੱਥੇ,
ਅਲੱਗ-ਅਲੱਗ ਜਿਹੜੇ ਗਏ ਨੇ।
ਜ਼ਮੀਨਾਂ ਦੀ, ਅੰਬ ਸਾਹਿਬ ਸਾਹਿਬ ਦੀ ਜ਼ਮੀਨ ਨੂੰ ਲੈ ਕੇ
ਕਾਹਦੇ ਹੱਥ ਕੀਤੇ ਗਏ ਆ? ਹਾਂ, ਆਓ ਅੰਬ ਸਾਹਿਬ ਜਿਹੜੀ ਜੇਕਰ ਇਹਨਾਂ ਦੇ ਸਕੱਤਰ ਜ਼ਮੀਨਾਂ ਵੇਚ ਸਕਦੇ ਨੇ, ਹਾਂਜੀ, ਇਹਨਾਂ ਨੇ ਆਪਣੀਆਂ ਜ਼ਮੀਰਾਂ ਵੇਚਤੀਆਂ ਤੇ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਵੇਚ ਦਿੱਤੀਆਂ ਨੇ। ਅਸੀਂ ਬੜੇ ਚਿਰ ਦਾ ਲੌ- ਰੌਲਾ ਪਾਉਂਦੇ ਆ ਰਹੇ ਸਨ। ਇਹ ਕੋਈ ਅੱਜ ਤੋਂ ਦਸ ਸਾਲ ਪਹਿਲਾਂ ਨਹੀਂ ਵੇਚੀਆਂ ਜ਼ਮੀਨਾਂ, ਇਹ ਧਾਮੀ ਦੇ ਪ੍ਰਧਾਨ ਹੁੰਦਿਆਂ ਵੇਚੀਆਂ ਵਾ। ਇਹ ਜ਼ਰੂਰ ਅੱਜ ਭਾਵੇਂ ਤਰ ਧਾਮੀ ਸੱਚਾ ਹੁੰਦਾ ਮਾਰਾ, ਜ਼ਰੂਰ ਉਹਨਾਂ ਨੂੰ ਭਾਵੇਂ ਫੰਡ ਵੀ ਦੇਵੇਗਾ, ਫੰਡ ਨਹੀਂ, ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਅੰਦਰ ਸੁੱਟਣਾ ਚਾਹੀਦਾ। ਇਹ ਪਰਚਾ ਜਿਹੜਾ ਵਾ, ਮੈਂ ਤੇ ਇੱਕ ਬੇਨਤੀ ਕਰੂ ਤੁਹਾਡੇ ਮੀਡੀਆ ਰਾਹੀਂ, ਇਹ ਇਹਨਾਂ ਦੇ ਮੁਲਾਜ਼ਮਾਂ ਵੱਲੋਂ ਨਹੀਂ ਹੋਣਾ ਚਾਹੀਦਾ, ਧਾਮੀ ਵੱਲੋਂ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਬਾਹਰ ਗੁਰੂ ਨਾਨਕ ਨਾਮ ਸਿੱਖ ਨੇ, ਜਿਹਦੇ ਜਥੇਦਾਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਹ ਚੀਜ਼ਾਂ ਜਿਹੜੀਆਂ ਰਿਪੋਰਟਾਂ ਬਾਹਰ ਲਿਆ ਕੇ ਲੋਕਾਂ ਤੱਕ ਰੱਖੀਆਂ ਨੇ, ਇਹ ਉਹਨਾਂ ਗੁਰਸਿੱਖਾਂ ਵੱਲੋਂ ਪਰਚਾ ਦਰਜ ਹੋਣਾ ਚਾਹੀਦਾ ਤੇ ਹੋਣਾ ਵੀ ਇਦਾਂ ਦਾ ਚਾਹੀਦਾ ਕਿ ਸਾਰਾ ਇਹਨਾਂ ਕੋਲ ਡਾਟਾ ਜਿਹੜੇ ਸਕੱਤਰਾਂ ਦਾ, ਪੁ- ਪ੍ਰਸ਼ਾਸਨ ਨੂੰ ਕਹਿ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਨੀ ਚਾਹੀਦੀ ਹੈ। ਇਕੱਲੀ ਅੰਬ ਸਾਹਿਬ ਦੀ ਨਹੀਂ, ਹੋਰ ਵੀ ਇਹਨਾਂ ਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਹੋਈਆਂ ਨੇ, ਜਿਹੜੀਆਂ ਕਈ ਤਾਂ ਪ੍ਰਗਟ ਹੋਈ ਜਾ ਰਹੀਆਂ ਚੀਜ਼ਾਂ ਤੇ ਕਈ ਨਹੀਂ ਹੋ ਰਹੀਆਂ। ਅਸੀਂ ਚਾਹੁੰਦੇ ਹਾਂ ਕਿ ਸਾਰਾ ਡਾਟਾ ਜਿਹੜਾ ਲਿਆ ਕੇ ਸਿੱਖ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੀਦਾ।